ਆਰਗੈਨਿਕ ਕਣਕ ਦੇ ਜੂਸ ਨਾਲ cancer, ਸ਼ੂਗਰ, ਗਠੀਆਂ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਪੀੜਤ ਲੋਕਾਂ ਨੂੰ ਫਾਇਦਾ ਹੋਣ ਦਾ ਲੋਕਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ। Punjab ਦੇ ਫਰੀਦਕੋਟ 'ਚ ਸਮਾਜ ਸੇਵੀ ਲੋਕਾਂ ਵੱਲੋਂ ਗਊਸ਼ਾਲਾ 'ਚ ਵਿਸ਼ੇਸ਼ ਤੌਰ ਤੇ ਇਸ ਦੀ ਪੈਦਾਵਾਰ ਕਰਕੇ ਉਸ ਤੋਂ ਜੂਸ ਬਣਾ ਕੇ ਮਰੀਜ਼ਾਂ ਨੂੰ ਸਵੇਰੇ ਨਿਰਣੇ ਕਾਲਜੇ ਬਿਲਕੁਲ ਮੁਫਤ ਪਿਆਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਮਰੀਜ਼ਾਂ ਦੀ ਸਵੇਰ ਛੇ ਵਜੇ ਤੋਂ ਹੀ ਲਾਈਨ ਲੱਗਣ ਲੱਗ ਜਾਂਦੀ ਹੈ ਅਤੇ ਢਾਈ ਤੋਂ ਤਿੰਨ ਸੌ ਦੇ ਕਰੀਬ ਮਰੀਜ਼ਾਂ ਨੂੰ Wheatgrass ਦਾ ਜੂਸ ਪਿਆਇਆ ਜਾ ਰਿਹਾ ਹੈ। ਇਸ ਬਾਰੇ ਜਦੋਂ ਜੂਸ ਪੀਣ ਵਾਲੇ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡੇ ਵਿੱਚ cancer, ਸ਼ੂਗਰ, ਗਠੀਆ ਦੇ ਮਰੀਜ਼ ਵੀ ਹਨ ਜੋ ਜੂਸ ਦੀ ਵਰਤੋਂ ਕਰ ਆਪਣੇ 'ਚ ਫਰਕ ਮਹਿਸੂਸ ਕਰ ਰਹੇ ਨੇ।
हमको एक महीना हो गया है, इससे हमको बहुत फ़ायदा हुआ है। जो एसिड था वो भी नहीं बन रहा, जो सेका वगैरह निकल रहा था वो भी नहीं निकल रहा। कईयों की तो शुगर भी ठीक हो गई और cancer वाले तो काफ़ी मरीज ठीक हुए हैं। इस गैस ग्रास पीने से हमको बहुत फ़ायदा हुआ है और इसका कोई Side Effects भी नहीं है और ये बहुत फ़ायदेमंद है। सभी लाभ उठा रहे हैं इससे, जो सेवा कर रहे हैं उन, उनका भी धन्यवाद करते हैं।
ਮੈਨੂੰ ਥਾਇਰਾਇਡ ਸੀ, ਸਾਹ ਚੜਦਾ ਸੀ ਮੈਨੂੰ ਮੈਨੂੰ ਸਾਹ ਦੀ ਪ੍ਰੋਬਲਮ ਸੀ। ਹੁਣ ਸਾਹ ਘੱਟ ਚੜਦਾ ਹੈ। ਮੈਂ ਸਵੇਰੇ ਉੱਠਦੀ ਸੀ, ਮੈਨੂੰ ਤੁਰਨ 'ਚ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ। ਹੁਣ ਮੈਂ ਆਰਾਮ ਨਾਲ ਤੁਰਦੀ ਫਿਰਦੀ ਹਾਂ, ਮੈਨੂੰ ਕੋਈ ਤਕਲੀਫ ਨਹੀਂ। ਮੈਂ ਸੀਰ ਸੰਸਥਾ ਵੱਲੋਂ, ਜਿਨ੍ਹਾਂ ਨੇ Wheatgrass ਸੇਵਾ ਸ਼ੁਰੂ ਕੀਤੀ ਹੈ, ਮੈਂ ਦਿਲੋਂ ਧੰਨਵਾਦ ਕਰਦੀ ਹਾਂ ਤੇ ਮੈਂ ਸਾਰੇ ਲੋਕਾਂ ਨੂੰ ਇਹੀ ਸਮਝਾਵਾਂਗੀ ਵੀ ਇਹ cancer ਵਰਗੀਆਂ ਬਿਮਾਰੀਆਂ ਦਾ ਵੀ ਇੱਥੇ ਬਹੁਤ ਵਧੀਆ ਇਲਾਜ ਹੋ ਰਿਹਾ ਹੈ। ਇੱਥੋਂ ਲੋਕ ਬਹੁਤ ਫਾਇਦਾ ਉਠਾ ਰਹੇ ਤੇ ਤੁਸੀਂ ਵੀ ਆਓ ਤੇ ਮੌਕੇ ਦਾ ਫਾਇਦਾ ਉਠਾਓ।
ਮੈਂ ਰੋਜ਼ ਪੀਣ ਜਾਂਦੀ ਹਾਂ ਸੁਬਾਹ ਛੇ ਵਜੇ ਜੀ। ਮੈਨੂੰ ਬਹੁਤ ਫਾਇਦੇ ਹੁੰਦੇ ਪਏ ਹੈ। ਬਲੱਡ ਸੀ, ਗੰਠੀਆ ਸੀ ਜੀ, ਹੋਰ ਸ਼ੂਗਰ ਸ਼ਾਗਰ ਤਾਂ ਨਹੀਂ ਹੈ ਮੈਨੂੰ। ਬਲੱਡ ਕੈ ਬਲੱਡ ਸੀ ਤੇ ਇੱਕ ਆਪਣਾ ਗਠੀਆ ਸੀ, ਬਲੱਡ ਵੱਧਦਾ ਸੀ ਜੀ। ਇਹਦੇ ਨਾਲ ਬੜੇ ਫਾਇਦੇ ਹੁੰਦੇ ਪਏ ਹੈ। ਦੁਨੀਆ ਇਹਨਾਂ ਦਾ ਬਹੁਤ ਜਸ਼ ਗਾਉਂਦੀ ਪਈ, ਫ੍ਰੀ ਫੰਡ ਵਿੱਚ ਸੇਵਾ ਕਰਦੇ ਹੈਗੇ ਹੈ।
ਇਸ ਮੌਕੇ ਸੁਸਾਇਟੀ ਦੇ ਵਰਕਰਾਂ ਨੇ ਦੱਸਿਆ ਕਿ ਪੈਂਤੀ ਤੋਂ ਚਾਲੀ ਦਿਨ ਤੋਂ ਆਰਗੈਨਿਕ ਕਣਕ ਉਗਾ ਕੇ ਉਹਨਾਂ ਤੋਂ ਜੂਸ ਬਣਾ ਕੇ cancer ਵਰਗੀਆਂ ਭਿਆਨਕ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਨੂੰ ਪਿਆਉਣ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਉਹਨਾਂ ਦੱਸਿਆ ਕਿ ਰੋਜ਼ ਢਾਈ ਤੋਂ ਤਿੰਨ ਸੌ ਤੱਕ ਮਰੀਜ਼ ਉਹਨਾਂ ਕੋਲ ਆ ਕੇ ਜੂਸ ਪੀਂਦਾ ਅਤੇ ਆਪਣੀ ਸਿਹਤ ਵਿੱਚ ਫਰਕ ਮਹਿਸੂਸ ਕਰ ਰਿਹਾ।
ਜਿਹੜੀ ਸਾਡੀ ਇਹ ਸੰਸਥਾ ਪਿਛਲੇ ਪੰਦਰਾਂ ਸਾਲਾਂ ਤੋਂ ਐਨਵਾਇਰਮੈਂਟ ਤੇ ਵੱਖ-ਵੱਖ ਕਿਸਮਾਂ ਦੇ ਕੰਮ ਅਸੀਂ ਕਰਦੇ ਆ ਰਹੇ ਹਾਂ। ਇਸ ਤਰ੍ਹਾਂ ਹੁਣ ਅਸੀਂ ਲਗਭਗ ਪਿਛਲੇ ਪੈਂਤੀ ਚਾਲੀ ਦਿਨਾਂ ਤੋਂ Wheatgrass ਜੂਸ, ਜੋ ਆਰਗੈਨਿਕ ਕਣਕ ਤੋਂ ਪੈਦਾ ਕਰਕੇ, ਹੱਥੀਂ ਪੈਦਾ ਕਰਾ- ਕਰਕੇ ਅਸੀਂ ਆਪ ਲੋਕਾਂ ਨੂੰ ਇਸ ਤਰ੍ਹਾਂ ਪਿਲਾ ਰਹੇ ਹਾਂ। ਇਹਦਾ ਕਾਫੀ ਚੰਗਾ ਹੁੰਗਾਰਾ ਮਿਲ ਰਿਹਾ, ਬੜੇ ਇਹਦੇ ਫਾਇਦੇ ਹੋ ਰਹੇ ਨੇ। ਖਾਸ ਤੌਰ ਤੇ ਅ, ਜਿਹੜੇ cancer ਦੇ ਮਰੀਜ਼, ਜਿਨ੍ਹਾਂ ਦੇ ਵਿੱਚ ਇਮਿਊਨਿਟੀ ਘਟ ਜਾਂਦੀ ਹੈ, ਉਸ ਨੂੰ ਇਹ ਵਧਾਉਣ ਲਈ ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਵਾਧਾ ਕਰਦਾ ਹੈ, ਕਿਉਂਕਿ ਇਹ ਪ੍ਰੋਟੀਨ ਜ਼ਿਆਦਾ, ਇਹ 'ਚ ਪ੍ਰੋਟੀਨ ਹੁੰਦਾ ਹੈ। ਇਹਦੀਆਂ ਜੜ੍ਹਾਂ ਦੇ ਵਿੱਚ ਕੁਝ ਉਸ ਤੋਂ ਵੱਧ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਇਹ ਸ਼ੂਗਰ ਦੇ ਮਰੀਜ਼, ਆਪਣੇ ਸ਼ੂਗਰ ਦੇ ਮਰੀਜ਼ਾਂ ਲਈ, cancer ਦੇ ਮਰੀਜ਼ਾਂ ਲਈ, ਜੋੜਾਂ ਦੇ ਮਰੀਜ਼ਾਂ ਲਈ, ਆਪਣੇ ਡਾਇਬੀਟਿਕ ਤੇ ਹੋਰ ਕਈ ਕਿਸਮਾਂ, ਖਾਸ ਤੌਰ ਤੇ ਪੇਟ ਦੀਆਂ ਬਿਮਾਰੀਆਂ ਜਿਵੇਂ ਕਬਜ਼ ਦਾ ਦੂਰ ਹੋਣਾ, ਇਹ ਸਾਨੂੰ ਬੜੇ ਜ਼ਬਰਦਸਤ ਇਸ ਦੇ ਰਿਜ਼ਲਟ ਮਿਲਣੇ ਸ਼ੁਰੂ ਹੋਏ ਹੈ। ਲਗਭਗ ਅਸੀਂ ਚਾਰ ਸਾਢੇ ਚਾਰ ਸੌ ਦੇ ਕਰੀਬ ਆਮ ਲੋਕਾਂ ਨੂੰ ਇਹਦੇ ਬਾਰੇ ਆਪੇ ਆਪ ਪਿਲਾਇਆ ਜਾ ਰਿਹਾ ਇਹ।
ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।